ਖੜਗੇ ਸਾਹਿਬ ਨੂੰ ਕਿ ਪ੍ਰਧਾਨ ਨੇ ਇੰਡੀਆ ਕਾਂਗਰਸ ਭਾਰਤ ਦੇ, ਇਹਨਾਂ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਇਹ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਦਾ ਅਸਤੀਫਾ ਲਿਆ ਜਾਵੇ। ਨਹੀਂ ਤਾਂ ਐਸਸੀ ਸਮਾਜ ਇਹਦਾ ਜੀ ਸੜਕਾਂ ਤੇ ਹੋਰ ਉਤਰ ਕੇ ਇਹਦਾ ਵਿਰੋਧ ਕਰੇਗਾ ਔਰ ਜਦੋਂ ਤੱਕ ਇਹਦਾ ਅਸਤੀਫਾ ਨਹੀਂ ਮਨਜ਼ੂਰ ਹੋ ਜਾਂਦਾ, ਇਹਦੇ ਉੱਪਰ ਪਰਚਾ ਨਹੀਂ ਦਰਜ ਹੋ ਜਾਂਦਾ, ਇਹਦੇ ਉੱਪਰ ਐਸਸੀ ਐਸਟੀ ਐਕਟ ਨਹੀਂ ਲੱਗ ਜਾਂਦਾ, ਉਦੋਂ ਤੱਕ ਅਸੀਂ ਚੁੱਪ ਨਹੀਂ ਬਹਿਣਾ ਜੀ।
ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ!
ਦਲਿਤ ਸਮਾਜ ਵਿਰੋਧੀ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਵਿਰੋਧੀ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਵਿਰੋਧੀ ਰਾਜਾ ਵੜਿੰਗ ਮੁਰਦਾਬਾਦ! ਦਲਿਤਾਂ ਦਾ
ਦੋਖੀ ਮੁਰਦਾਬਾਦ!
ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ! ਮੁਰਦਾਬਾਦ!
ਉਹ ਜਿੰਦਾ, ਉਹ ਜਿੰਦਾ।
ਮੁਰਦਾਬਾਦ!
ਮੁਰਦਾਬਾਦ! ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਐਸਸੀ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਐਸਸੀ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਐਸਸੀ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! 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 ਰਾਜਾ ਵੜਿੰਗ ਮੁਰਦਾਬਾਦ! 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 ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! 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 ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਰਾਜਾ ਵੜਿੰਗ
ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! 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 ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ! ਦਲਿਤ ਸਮਾਜ ਦਾ ਦੁਸ਼ਮਣ ਰਾਜਾ ਵੜਿੰਗ
ਮੁਰਦਾਬਾਦ! ਮੁਰਦਾਬਾਦ! ਉਸ ਵਿਅਕਤੀ ਲਈ ਸਰਦਾਰ ਬੂਟਾ ਸਿੰਘ ਜੀ ਜਿਹੜੇ ਸੰਸਾਰ ਦੇ ਵਿੱਚ ਨਹੀਂ ਹੈਗੇ ਔਰ ਉਹ ਗ੍ਰਹਿ ਮੰਤਰੀ ਰਹੇ ਉਸ ਸਮੇਂ ਦੇ ਵਿੱਚ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਲਈ ਇਹ ਗੱਲ ਕਹਿਣੀ ਕਿ ਇੱਕ ਗਰੀਬ ਜਿਹੜਾ ਖੇਤਾਂ 'ਚ ਕੰਮ ਕਰਦਾ, ਕਾਲਾ ਜਿਹਾ, ਉਹਨੂੰ ਚੱਕ ਕੇ ਕਾਂਗਰਸ ਨੇ ਜਿਹੜਾ ਜੀ ਗ੍ਰਹਿ ਮੰਤਰੀ ਬਣਾਇਆ, ਜਿੱਥੇ ਅੱਜ ਅਮਿਤ ਸ਼ਾਹ ਬੈਠਾ ਹੈ ਜੀ, ਇਹ ਬਹੁਤ ਮਾੜੀ ਗੱਲ ਹੈ ਜੀ।
ਉਹ ਇਸ ਕਰਕੇ ਨਹੀਂ ਗ੍ਰਹਿ ਮੰਤਰੀ ਬਣੇ ਸੀ ਕਿ ਉਹ ਐਸਸੀ ਸਮਾਜ ਤੋਂ ਸੀਗੇ। ਉਹ ਇਸ ਕਰਕੇ ਗ੍ਰਹਿ ਮੰਤਰੀ ਬਣੇ ਸੀ ਕਿਉਂਕਿ ਉਹਨਾਂ ਤੇ ਲਿਆਕਤ ਸੀਗੀ। ਔਰ ਐਸਸੀ ਸਮਾਜ ਲਈ ਇਦਾਂ ਦੀ ਭੱਦੀ ਸ਼ਬਦਾਵਲੀ ਯੂਜ਼ ਕਰਨੀ ਕਿ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਐਸਸੀ ਸਮਾਜ ਪੂਰੇ ਦੇਸ਼ ਦੇ ਵਿੱਚ ਜਿਹੜਾ ਜੀ ਰੋਹ ਦੇ ਵਿੱਚ ਆ, ਪੰਜਾਬ ਦੇ ਵਿੱਚ ਰੋਹ ਦੇ ਵਿੱਚ ਆ। ਸਾਰੀਆਂ ਜਿਹੜੀਆਂ ਨੇ ਪਾਰਟੀਆਂ ਨੇ ਇਹਦਾ ਵਿਰੋਧ ਕਰ ਰਹੀਆਂ ਨੇ। ਸਾਰੇ ਧਾਰਮਿਕ ਅਦਾਰੇ ਆ, ਚਾਹੇ ਜਿਹੜੇ ਆ ਜਿਹੜੇ ਸਿਆਣੇ ਲੋਕ ਨੇ ਜੀ, ਉਹ ਇਸ ਗੱਲ ਨੂੰ ਬਹੁਤ ਮਾਈਂਡ ਕਰ ਰਹੇ ਆ ਕਿ ਇੱਕ ਉਹ ਬੰਦਾ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ ਔਰ ਇਹ ਗੱਲ ਕਹਿ ਰਿਹਾ ਕਿ ਇੱਕ ਗਰੀਬ ਜਾਂ ਖੇਤਾਂ 'ਚ ਕੰਮ ਕਰਦਾ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਅਗਰ ਬੂਟਾ ਸਿੰਘ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਦਾ ਪਰਿਵਾਰ ਸਾਡੇ ਲਈ ਸਤਿਕਾਰਯੋਗ ਹੈ, ਉਹਨਾਂ ਲਈ ਔਰ ਖਾਸ ਕਰਕੇ ਐਸਸੀ ਸਮਾਜ ਦੇ ਵਿੱਚੋਂ ਆਉਂਦੇ ਸੀਗੇ, ਇਹ ਲਫ਼ਜ਼ ਕਹਿਣਾ ਬਹੁਤ ਹੀ ਮਾੜੀ ਗੱਲ ਆ। ਹੁਣ ਸੋਸ਼ਲ ਮੀਡੀਆ ਤੇ ਇਕੱਲੇ ਬਹਿ ਕੇ ਮਾਫੀ ਮੰਗੀ ਜਾਂਦਾ ਜੀ, ਕੀ ਫਾਇਦਾ ਉਹਦਾ ਜੀ?
ਮਾਨ ਸਾਹਿਬ ਐਮਪੀ ਨੇ ਵੜਿੰਗ ਜੀ, ਸਾਬਕਾ ਵਿਧਾਇਕ ਨੇ ਔਰ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ।
ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਅਗਰ ਉਹਨਾਂ ਦੀ ਇਹੋ ਜਿਹੀ ਭੱਦੀ ਸ਼ਬਦਾਵਲੀ ਆ, ਅਗਰ ਉਹ ਇਹ ਐਸਸੀ ਸਮਾਜ ਨੂੰ ਇਹ ਕੁਝ ਕਹਿ ਸਕਦੇ ਆ ਤਾਂ ਕੀ ਕੀ ਹੋਊਗਾ ਉਹਨਾਂ ਦੇ ਅੰਦਰ ਜੀ? ਇਹ ਐਸਸੀ ਸਮਾਜ
ਕਾਂਗਰਸ ਵੱਲੋਂ ਕੋਈ ਕਾਰਵਾਈ ਹਾਲੇ ਤੱਕ ਨਜ਼ਰ ਨਹੀਂ ਵੇਖੀ ਗਈ।
ਮੈਂ ਬੇਨਤੀ ਕਰਦਾ ਖੜਗੇ ਸਾਹਿਬ ਨੂੰ ਕਿ ਪ੍ਰਧਾਨ ਨੇ ਇੰਡੀਆ ਕਾਂਗਰਸ ਭਾਰਤ ਦੇ, ਇਹਨਾਂ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ, ਇਹ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਦਾ ਅਸਤੀਫਾ ਲਿਆ ਜਾਵੇ। ਇਹ ਤਾਂ ਐਸਸੀ ਸਮਾਜ ਇਹਦਾ ਜੀ ਸੜਕਾਂ ਤੇ ਹੋਰ ਉਤਰ ਕੇ ਇਹਦਾ ਵਿਰੋਧ ਕਰੇਗਾ ਔਰ ਜਦੋਂ ਤੱਕ ਇਹਦਾ ਅਸਤੀਫਾ ਨਹੀਂ ਮਨਜ਼ੂਰ ਹੋ ਜਾਂਦਾ, ਇਹਦੇ ਉੱਪਰ ਪਰਚਾ ਨਹੀਂ ਦਰਜ ਹੋ ਜਾਂਦਾ, ਇਹਦੇ ਉੱਪਰ ਐਸਸੀ ਐਸਟੀ ਐਕਟ ਨਹੀਂ ਲੱਗ ਜਾਂਦਾ, ਉਦੋਂ ਤੱਕ ਅਸੀਂ ਚੁੱਪ ਨਹੀਂ ਬਹਿਣਾ ਜੀ।
ਰਾਜਾ ਸਿੰਘ ਦੇ ਖਿਲਾਫ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਆ।
ਰਾਜਾ ਵੜਿੰਗ ਜੀ ਇੱਕ ਪੜ੍ਹੇ ਲਿਖੇ ਸੀਗੇ, ਸੂਝਵਾਨ ਸੀਗੇ, ਪਾਰਟੀ ਦੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਪਰ ਉਹਨੂੰ ਇੰਨਾ ਹੀ ਨਹੀਂ ਪਤਾ ਵੀ ਮੈਂ ਬੋਲ ਕੀ ਰਿਹਾ। ਉਹਨੂੰ ਇੰਨਾ ਹੀ ਨਹੀਂ ਪਤਾ ਵੀ ਮੈਂ ਬੋਲਣਾ ਕੀ ਹੈ ਪੰਜਾਬ ਦੇ ਅੰਦਰ। ਉਹਨੂੰ ਇੰਨਾ ਹੀ ਨਹੀਂ ਪਤਾ ਵੀ ਪੰਜਾਬ ਦੇ ਕਾਂਗਰਸ ਦੇ ਵਿੱਚ ਦਲਿਤਾਂ ਦੀ ਜਿਹੜੀ ਵੋਟ ਸੀ, ਉਹ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਸੀ, ਪਰ ਇਹ ਤੋੜ ਰਹੇ ਨੇ। ਜਿਵੇਂ ਪਹਿਲਾਂ ਉਹਨੇ ਕਹਿਤਾ ਸੀਗਾ ਪੈਰ ਦੀ ਜੁੱਤੀ ਹੈ, ਇਹਨਾਂ ਨੂੰ ਪੈਰ ਦੀ ਜੁੱਤੀ ਨੂੰ ਉੱਪਰ ਰੱਖ ਲਿਆ ਸਿਰ ਤੇ ਕਾਂਗਰਸ ਪਾਰਟੀ ਨੇ। ਇਹ ਕਾਂਗਰਸੀਆਂ ਦਾ ਕੰਮ ਇਹੀ ਹੈ, ਇਹਨਾਂ ਨੇ ਹਮੇਸ਼ਾ ਸਾਨੂੰ ਲੁੱਟਿਆ ਤੇ ਕੁੱਟਿਆ ਵੀ ਹੈ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਜਦੋਂ ਤੱਕ ਰਾਜਾ ਵੜਿੰਗ ਜੀ ਅਸਤੀਫਾ ਨਹੀਂ ਦਿੰਦੇ ਤਾਂ ਉਦੋਂ ਤੱਕ ਅਸੀਂ ਇਹ ਸੰਘਰਸ਼ ਜਾਰੀ ਰਹੂਗਾ ਸਾਡਾ, ਹੋਰ ਤੇਜ਼ ਹੋਊਗਾ।
ਜੇ ਉਹਨਾਂ ਤੇ ਮਾਮਲਾ ਨਾ ਦਰਜ ਹੋਇਆ, ਕੋਈ ਕਾਰਵਾਈ ਨਾ ਹੋਈ, ਤਾਂ ਐਸਸੀ ਸਮਾਜ ਕੀ ਕਰੂਗਾ ਫਿਰ?
ਐਸਸੀ ਸਮਾਜ ਐਸਸੀ ਐਕਟ ਦਾ ਪਰਚਾ ਦਰਜ ਕਰਾਊਗਾ ਜੀ ਇਹਨਾਂ ਦੇ ਖਿਲਾਫ, ਕਿਉਂਕਿ ਜੇ ਐਸਸੀਆਂ ਦੇ ਵਿਰੁੱਧ ਬੋਲ ਰਿਹਾ ਜੀ ਉਹ, ਕਾਲੇ ਪੀਲੇ ਦਾ ਕੀ ਮਤਲਬ ਜੀ? ਕਾਲੇ ਦਾ ਅਸੀਂ ਵੀ ਆ।
ਉਹਨੇ ਮਾਫੀ ਵੀ ਮੰਗੀ ਹੈ ਸੋਸ਼ਲ ਮੀਡੀਆ ਤੇ, ਕਿਵੇਂ ਦੇਖਦੇ ਹੋ?
ਲੈ ਪਹਿਲਾਂ ਥੱਪੜ ਮਾਰ ਦੋ, ਫਿਰ ਮਾਫੀ ਮੰਗ ਲਓ, ਇਹਦਾ ਮਤਲਬ ਕੀ ਹੈ ਜੀ?
ਕੀ ਮੰਗ ਕਰਦੇ ਹੋ ਹੁਣ ਫਿਰ?
ਮੰਗ ਕਰਦੇ ਤੇ ਪਰਚਾ ਦਰਜ ਹੋਵੇ, ਅਸਤੀਫੇ ਸੂਫੇ ਦਾ ਲਵੇ, ਕਾਂਗਰਸ ਪਾਰਟੀ ਨਾ ਲਵੇ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਐਸਸੀ ਐਕਟ ਦਾ।
ਦੇਸ਼ ਦੇ ਗ੍ਰਹਿ ਮੰਤਰੀ ਸੀਗੇ ਤੇ ਰਾਜਾ ਵੜਿੰਗ ਜੀ ਜੇਕਰ ਜਿੱਤਦੇ ਨੇ ਉਹ ਤਾਂ ਨਾਲ ਉਹਨਾਂ ਨੂੰ ਐਸਸੀ ਭਾਈਚਾਰਾ ਵੀ ਵੋਟਾਂ ਪਾਉਂਦਾ। ਉਹ ਬਿਲਕੁਲ ਨਿੰਦਣਯੋਗ ਗੱਲ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਆਪਾਂ ਇੰਡੀਆ ਦੇ ਵਿੱਚ ਜਿੰਨੇ ਵੀ ਭਾਰਤ ਦੇ ਵਿੱਚ ਲੋਕ ਰਹਿੰਦੇ ਹਾਂ, ਇੱਥੇ ਸਾਰੇ ਇਕੱਠੇ ਰਹਿੰਦੇ ਹਾਂ, ਇੱਥੇ ਕੋਈ ਜਾਤੀਵਾਦ ਨਹੀਂ, ਸਾਰੇ ਆਪਾਂ ਪਿੰਡਾਂ 'ਚ ਸ਼ਹਿਰਾਂ ਦੇ ਵਿੱਚ ਸਾਰੇ ਇਕੱਠੇ ਹੋ ਕੇ ਰਹਿੰਦੇ ਹਾਂ। ਇਸ ਲਈ ਮੈਂ ਤਾਂ ਅਪੀਲ ਕਰਦਾ ਵੀ ਇਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਰਾਜਾ ਵੜਿੰਗ ਜੀ।
ਮੰਗ ਕੀ ਕਰਦੇ ਹੋ?
ਮੰਗ ਕਾਰਵਾਈ ਦੀ ਕਰਦੇ ਹਾਂ ਜੀ, ਇਹਨਾਂ ਤੇ ਕਾਰਵਾਈ, ਪਰਚਾ ਦਰਜ ਹੋਵੇ ਜੀ।
ਜੇ ਨਾ ਹੋਈ ਫੇਰ ਕੀ ਕਰੋਗੇ? ਜੇ ਨਾ ਹੋਈ?
ਜੇ ਨਾ ਹੋਈ ਜੀ, ਆਉਣ ਵਾਲੇ ਦਿਨਾਂ 'ਚ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਜੀ।
ਉਸ ਵਿਅਕਤੀ ਲਈ ਸਰਦਾਰ ਬੂਟਾ ਸਿੰਘ ਜੀ ਜਿਹੜੇ ਸੰਸਾਰ ਦੇ ਵਿੱਚ ਨਹੀਂ ਹੈਗੇ ਔਰ ਉਹ ਗ੍ਰਹਿ ਮੰਤਰੀ ਰਹੇ ਉਸ ਸਮੇਂ ਦੇ ਵਿੱਚ, ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਲਈ ਇਹ ਗੱਲ ਕਹਿਣੀ ਕਿ ਇੱਕ ਗਰੀਬ ਜਿਹੜਾ ਖੇਤਾਂ 'ਚ ਕੰਮ ਕਰਦਾ, ਕਾਲਾ ਜਿਹਾ, ਉਹਨੂੰ ਚੱਕ ਕੇ ਕਾਂਗਰਸ ਨੇ ਜਿਹੜਾ ਜੀ ਗ੍ਰਹਿ ਮੰਤਰੀ ਬਣਾਇਆ, ਜਿੱਥੇ ਅੱਜ ਅਮਿਤ ਸ਼ਾਹ ਬੈਠਾ ਹੈ ਜੀ, ਇਹ ਬਹੁਤ ਮਾੜੀ ਗੱਲ ਹੈ ਜੀ। ਉਹ ਇਸ ਕਰਕੇ ਨਹੀਂ ਗ੍ਰਹਿ ਮੰਤਰੀ ਬਣੇ ਸੀ ਕਿ ਉਹ ਐਸਸੀ ਸਮਾਜ ਤੋਂ ਸੀਗੇ, ਉਹ ਇਸ ਕਰਕੇ ਗ੍ਰਹਿ ਮੰਤਰੀ ਬਣੇ ਸੀ ਕਿਉਂਕਿ ਉਹਨਾਂ ਤੇ ਲਿਆਕਤ ਸੀਗੀ। ਔਰ ਐਸਸੀ ਸਮਾਜ ਲਈ ਇਦਾਂ ਦੀ ਭੱਦੀ ਸ਼ਬਦਾਵਲੀ ਯੂਜ਼ ਕਰਨੀ ਕਿ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਐਸਸੀ ਸਮਾਜ ਪੂਰੇ ਦੇਸ਼ ਦੇ ਵਿੱਚ ਜਿਹੜਾ ਜੀ ਰੋਹ ਦੇ ਵਿੱਚ ਆ, ਪੰਜਾਬ ਦੇ ਵਿੱਚ ਰੋਹ ਦੇ ਵਿੱਚ ਆ, ਸਾਰੀਆਂ ਜਿਹੜੀਆਂ ਨੇ ਪਾਰਟੀਆਂ ਨੇ ਇਹਦਾ ਵਿਰੋਧ ਕਰ ਰਹੀਆਂ ਨੇ, ਸਾਰੇ ਧਾਰਮਿਕ ਅਦਾਰੇ ਆ, ਚਾਹੇ ਜਿਹੜੇ ਆ ਜਿਹੜੇ ਸਿਆਣੇ ਲੋਕ ਨੇ ਜੀ, ਉਹ ਇਸ ਗੱਲ ਨੂੰ ਬਹੁਤ ਮਾਈਂਡ ਕਰ ਰਹੇ ਆ ਕਿ ਇੱਕ ਉਹ ਬੰਦਾ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਵੇ ਔਰ ਇਹ ਗੱਲ ਕਹਿ ਰਿਹਾ ਕਿ ਇੱਕ ਗਰੀਬ ਜਾਂ ਖੇਤਾਂ 'ਚ ਕੰਮ ਕਰਦਾ ਕਾਲਾ ਜਿਹਾ, ਇਹਦਾ ਕੀ ਮਤਲਬ ਹੈ ਜੀ? ਅਗਰ ਬੂਟਾ ਸਿੰਘ ਸਾਡੇ ਲਈ ਸਤਿਕਾਰਯੋਗ ਨੇ, ਉਹਨਾਂ ਦਾ ਪਰਿਵਾਰ ਸਾਡੇ ਲਈ ਸਤਿਕਾਰਯੋਗ ਹੈ, ਉਹਨਾਂ ਲਈ ਔਰ ਖਾਸ ਕਰਕੇ ਐਸਸੀ ਸਮਾਜ ਦੇ ਵਿੱਚੋਂ ਆਉਂਦੇ ਸੀਗੇ, ਇਹ ਲਫ਼ਜ਼ ਕਹਿਣਾ ਬਹੁਤ ਹੀ ਮਾੜੀ ਗੱਲ ਆ। ਹੁਣ ਸੋਸ਼ਲ ਮੀਡੀਆ ਤੇ ਇਕੱਲੇ ਬਹਿ ਕੇ ਮਾਫੀ ਮੰਗੀ ਜਾਂਦਾ ਜੀ, ਕੀ ਫਾਇਦਾ ਉਹਦਾ ਜੀ?
ਮਾਨ ਸਾਹਿਬ ਐਮਪੀ ਨੇ ਵੜਿੰਗ ਜੀ, ਸਾਬਕਾ ਵਿਧਾਇਕ ਨੇ ਔਰ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ।
ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਅਗਰ ਉਹਨਾਂ ਦੀ ਇਹੋ ਜਿਹੀ ਭੱਦੀ ਸ਼ਬਦਾਵਲੀ ਆ, ਅਗਰ ਉਹ ਇਹ ਐਸਸੀ ਸਮਾਜ ਨੂੰ ਇਹ ਕੁਝ ਕਹਿ ਸਕਦੇ ਆ ਤਾਂ ਕੀ ਕੀ ਹੋਊਗਾ ਉਹਨਾਂ ਦੇ ਅੰਦਰ ਜੀ? ਇਹ ਐਸਸੀ ਸਮਾਜ।
ਕਾਂਗਰਸ ਵੱਲੋਂ ਕੋਈ ਕਾਰਵਾਈ?